ਪਹਿਲਾ ਪਤਰਸ ਤੀਸਰਾ ਅਧਿਆਇ ਇੱਕ ਤੋਂ ਸੱਤ ਵਚਨਾਂ ਤੱਕ ਆਪਾਂ ਸਾਰੇ ਮਿਲ ਕੇ ਪੜਾਂਗੇ। ਹੇ ਪਤਨੀਓ, ਤੁਸੀਂ ਵੀ ਆਪਣੇ ਪਤੀਆਂ ਦੇ ਅਧੀਨ ਰਹੋ, ਇਸ ਲਈ ਕਿ ਜੇ ਇਹਨਾਂ ਵਿੱਚੋਂ ਐਸਾ ਕੋਈ ਹੋਵੇ ਜੋ ਵਚਨ ਨੂੰ ਨਾ ਮੰਨਦਾ ਹੋਵੇ, ਤਾਂ ਵੀ ਤੁਹਾਡੇ ਭੈ ਨੂੰ ਵੇਖ ਕੇ ਪਵਿੱਤਰ ਚਾਲ ਚੱਲਣ ਨੂੰ ਬਿਨਾਂ ਵਚਨ ਦੇ ਆਪਣੀ ਆਪਣੀ ਪਤਨੀ ਦੇ ਚਾਲ ਚੱਲਣ ਦੇ ਦੁਆਰਾ ਖਿੱਚਿਆ ਜਾਵੇ। ਤੁਹਾਡਾ ਸ਼ਿੰਗਾਰ ਦਿਖਾਵਟੀ ਨਾ ਹੋਵੇ, ਅਰਥਾਤ ਬਾਲ ਗੁੰਦਣਾ ਅਤੇ ਸੋਨੇ ਦੇ ਗਹਿਣੇ ਜਾਂ ਅਲੱਗ-ਅਲੱਗ ਤਰ੍ਹਾਂ ਦੇ ਕੱਪੜੇ ਪਾਉਣੇ, ਅਤੇ ਤੁਹਾਡਾ ਲੁਕਿਆ ਹੋਇਆ ਅਤੇ ਗੁਪਤ ਇਨਸਾਨੀਅਤ ਮਨ ਦੀ ਦੀਨਤਾ, ਨਮਰਤਾ ਅਤੇ ਅਵਿਨਾਸ਼ੀ ਸਜਾਵਟ ਦੇ ਨਾਲ ਸਜਿਆ ਹੋਵੇ, ਕਿਉਂਕਿ ਪਰਮੇਸ਼ਵਰ ਦੀਆਂ ਨਿਗਾਹਾਂ 'ਚ ਇਹਦੀ ਕੀਮਤ ਬੜੀ ਆ। ਅਤੇ ਸ਼ੁਰੂਆਤ 'ਚ ਪਵਿੱਤਰ ਔਰਤਾਂ ਵੀ ਜੋ ਪਰਮੇਸ਼ਵਰ ਤੇ ਵਿਸ਼ਵਾਸ ਕਰਦੀਆਂ ਸਨ, ਆਪਣੇ ਆਪ ਨੂੰ ਇਸੇ ਤਰੀਕੇ ਨਾਲ ਸਵਾਰਦੀਆਂ ਸੀ ਅਤੇ ਆਪਣੇ ਆਪਣੇ ਪਤੀਆਂ ਦੇ ਅਧੀਨ ਰਹਿੰਦੀਆਂ ਸੀ, ਜਿਵੇਂ ਸਾਰਾ ਅਬਰਾਹਮ ਦੀ ਆਗਿਆ 'ਚ ਰਹਿੰਦੀ ਸੀ ਅਤੇ ਉਸ ਨੂੰ ਸੁਆਮੀ ਕਹਿੰਦੀ ਸੀ, ਉਸੇ ਤਰ੍ਹਾਂ ਤੁਸੀਂ ਵੀ ਜੇ ਭਲਾਈ ਕਰੋ ਤਾਂ ਕਿਸੇ ਵੀ ਤਰ੍ਹਾਂ ਦੇ ਭੈ ਦੇ ਨਾਲ ਅਤੇ ਨਾ ਡਰੋ ਤਾਂ ਉਸ ਦੀਆਂ ਧੀਆਂ ਠਹਿਰੋਗੀਆਂ। ਉਸੇ ਤਰ੍ਹਾਂ ਹੇ ਪਤੀਓ, ਤੁਸੀਂ ਵੀ ਸਮਝਦਾਰੀ ਦੇ ਨਾਲ ਪਤਨੀਆਂ ਦੇ ਨਾਲ ਜੀਵਨ ਬਿਤਾਵੋ ਅਤੇ ਔਰਤ ਨੂੰ ਕਮਜ਼ੋਰ ਪਾਤਰ ਸਮਝ ਕੇ ਉਹਦਾ ਆਦਰ ਕਰੋ। ਇਹ ਸਮਝੋ ਕਿ ਅਸੀਂ ਦੋਵੇਂ ਜੀਵਨ ਦੇ ਵਰਦਾਨ ਦੇ ਅਧਿਕਾਰੀ ਹਾਂ, ਜਿਹਦੇ ਨਾਲ ਤੁਹਾਡੀਆਂ ਪ੍ਰਾਰਥਨਾਵਾਂ ਰੁਕ ਨਾ ਜਾਵੇ। ਆਤਮਾ ਦਾ ਫਲ ਹੈ ਪਿਆਰ। ਆਪਸ 'ਚ ਪਿਆਰ ਕਰਨਾ ਹੈ। ਪਤੀ ਪਤਨੀ ਨੂੰ ਪਿਆਰ ਕਰੇ ਅਤੇ ਪਤੀ ਆਪਣੀ ਪਤਨੀ ਨੂੰ ਪਿਆਰ ਕਰੇ। ਇਹ ਦੋਨੇ ਇੱਕ ਦੂਜੇ ਨੂੰ ਪਿਆਰ ਕਰੇ। ਇਹ ਬਾਈਬਲ ਦਾ ਹੁਕਮ ਹੈ। ਅਤੇ ਫਿਰ ਤੁਸੀਂ, ਹਾਂ, ਆਮ ਤੌਰ ਤੇ ਕੀ ਕਹੋਗੇ? ਪਤੀ ਕਹੇਗਾ, ਮੈਂ ਜ਼ਰੂਰ ਆਪਣੀ ਪਤਨੀ ਨਾਲ ਪਿਆਰ ਕੀਤਾ ਹੁੰਦਾ, ਜੇ ਉਹ ਸਾਰਾ ਦੀ ਤਰ੍ਹਾਂ ਮੇਰੇ ਅਧੀਨ ਹੋਵੇਗੀ ਤਾਂ। ਕੀ ਆ? ਜੇ ਸਾਰਾ ਦੀ ਤਰ੍ਹਾਂ ਅਧੀਨ ਹੋਏਗੀ ਤਾਂ ਮੈਂ ਪਿਆਰ ਕਰਾਂਗਾ। ਮੰਨ ਲਓ ਜੇ ਆਪਾਂ ਪਤਨੀ ਤੋਂ ਪੁੱਛਾਂਗੇ, ਤੁਸੀਂ ਆਪਣੇ ਪਤੀ ਨੂੰ ਕਿਉਂ ਪਿਆਰ ਨਹੀਂ ਕਰ ਪਾ ਰਹੇ? ਜਾਂ ਤੁਸੀਂ ਪਿਆਰ ਕਰਦੇ ਹੋ? ਪਾਸਟਰ ਜੀ, ਮੈਂ ਜ਼ਰੂਰ ਪਿਆਰ ਕਰਦੀ, ਪਰ ਮੇਰਾ ਪਤੀ ਠੀਕ ਨਹੀਂ ਆ। ਕੀ ਕਹਿ ਰਹੀ ਆ? ਮੇਰਾ ਪਤੀ ਠੀਕ ਨਹੀਂ ਆ। ਪਰ ਬਾਈਬਲ 'ਚ ਹੈ ਨਾ, ਬਾਈਬਲ 'ਚ ਇਸ ਤਰ੍ਹਾਂ ਲਿਖਿਆ ਹੈ ਨਾ ਕਿ ਸਾਰਾ ਆਪਣੇ ਪਤੀ ਅਬਰਾਹਮ ਦੇ ਅਧੀਨ ਸੀ। ਹਾਂਜੀ ਪਾਸਟਰ ਜੀ, ਸਾਰਾ ਆਪਣੇ ਪਤੀ ਦੇ ਅਧੀਨ ਰਹੀ, ਇਹ ਤਾਂ ਹੈ ਆ, ਪਰ ਕਾਰਨ ਕੀ ਆ? ਕਿ ਉਸ ਨੂੰ ਸਧਾਰਨ ਪਤੀ ਸਮਝ ਰਹੇ ਹੋ? ਕੌਣ ਆ? ਅਬਰਾਹਮ ਹੈ। ਜੇ ਅਬਰਾਹਮ ਵਰਗਾ ਪਤੀ ਮੈਨੂੰ ਮਿਲਦਾ ਤਾਂ ਮੈਂ ਜ਼ਰੂਰ ਅਧੀਨ ਹੁੰਦੀ। ਜੇ ਸਾਰਾ ਵਰਗੀ ਪਤਨੀ ਮੈਨੂੰ ਮਿਲਦੀ ਤਾਂ ਮੈਂ ਜ਼ਰੂਰ ਪਿਆਰ ਕਰਦਾ। ਇਸ ਤਰ੍ਹਾਂ ਸਾਡੇ ਵਿੱਚੋਂ ਕਈ ਲੋਕ ਕਹਿੰਦੇ ਆ, ਪਰ ਮੇਰਾ ਸਵਾਲ ਹੈ, ਹੇ ਪਤੀਓ, ਆਪਣੀ ਪਤਨੀ ਨੂੰ ਪਿਆਰ ਕਰੋ, ਬਾਈਬਲ 'ਚ ਲਿਖਿਆ ਹੈ ਨਾ? ਜਾਂ ਇਹ ਲਿਖਿਆ ਹੈ ਕਿ ਹੇ ਪਤੀਓ, ਜੇ ਤੁਹਾਡੀ ਪਤਨੀ ਸਾਰਾ ਵਰਗੀ ਆ, ਉਸ ਨੂੰ ਪਿਆਰ ਕਰੋ?
ਪਤੀਓ, ਕੀ ਕਹੋਗੇ ਕਿ ਜੇ ਤੁਹਾਡੀ ਪਤਨੀ ਸਾਰਾ ਵਰਗੀ ਹੋਏਗੀ ਤਾਂ ਹੀ ਪਿਆਰ ਕਰੋਗੇ? ਲਿਖਿਆ ਹੈ। ਜੇ ਤੁਹਾਡਾ ਪਤੀ ਅਬਰਾਹਮ ਵਰਗਾ ਹੋਵੇ ਫਿਰ ਤਾਂ ਹੀ ਤੁਸੀਂ ਪਿਆਰ ਕਰੋਗੇ। ਮੈਂ ਪੁੱਛਦਾ, ਇਹ ਨਹੀਂ ਬਾਈਬਲ 'ਚ ਲਿਖਿਆ? ਜੇ ਮੇਰਾ ਪਤੀ ਚੰਗਾ ਹੁੰਦਾ ਤਾਂ ਮੈਂ ਜ਼ਰੂਰ ਪਿਆਰ ਕਰਦੀ। ਜੇ ਮੇਰੀ ਪਤਨੀ ਚੰਗੀ ਹੁੰਦੀ ਤਾਂ ਮੈਂ ਜ਼ਰੂਰ ਪਿਆਰ ਕਰਦਾ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ। ਕਿੰਨੇ ਚਾਹੁੰਦੇ ਆ ਕਿ ਮੇਰਾ ਪਤੀ ਚੰਗਾ ਹੋਵੇ, ਮੇਰੀ ਪਤਨੀ ਚੰਗੀ ਹੋਵੇ? ਆਪਣੇ ਹੱਥ ਵਿਖਾਓ। Yes, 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 yes. ਮੇਰੀ ਸੋਚ ਤਾਂ ਇਹ ਹੈ ਕਿ ਮੈਂ ਆਪਣੀ ਪਤਨੀ ਨੂੰ ਪਿਆਰ ਕਰਾਂ, ਪਰ ਗੱਲ ਇਹ ਹੈ ਕਿ ਮੇਰਾ ਪਤੀ ਚੰਗਾ ਇਨਸਾਨ ਨਹੀਂ ਆ, ਇਸ ਲਈ ਪਿਆਰ ਨਹੀਂ ਕਰ ਪਾ ਰਹੀ ਹਾਂ। ਆਪਣੀ ਪਤਨੀ ਨੂੰ ਬੜਾ ਪਿਆਰ ਕਰਨਾ ਚਾਹੁੰਦਾ, ਪਰ ਕੀ ਆ, ਉਹ ਲੜਾਕੂ ਆ, ਝਗੜਾ ਕਰਦੀ ਆ, ਫਰਾਈ ਕਰ ਦਿੰਦੀ ਆ, ਕੀ ਕਰਦੀ ਆ? ਹੁਣ ਮੈਂ ਪੁੱਛਦਾ ਹਾਂ ਕਿ ਅਸਲ 'ਚ ਚੰਗਾ ਪਤੀ ਕੋਈ ਹੁੰਦਾ ਹੈ ਜਾਂ ਫਿਰ ਕੋਈ ਚੰਗੀ ਪਤਨੀ ਹੁੰਦੀ ਆ? ਮੈਂ ਪੁੱਛਦਾ ਹਾਂ, ਚੰਗੀ ਪਤਨੀ ਮੈਨੂੰ ਮਿਲੇ, ਚੰਗਾ ਪਤੀ ਮੈਨੂੰ ਮਿਲੇ। ਜੇ ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ ਤਾਂ ਤੁਹਾਡੇ ਜੀਵਨ 'ਚ ਕਦੇ ਵੀ ਤੁਹਾਨੂੰ ਕਦੇ ਨਹੀਂ ਮਿਲੇਗਾ। ਪੋਤਾ ਆ ਕੇ ਪੁੱਛ ਰਿਹਾ ਹੈ, ਦਾਦਾ ਜੀ, ਬੁੱਧੀਮਾਨ ਔਰਤ ਪਰਮੇਸ਼ਵਰ ਵੱਲੋਂ ਪ੍ਰਤੀਫਲ ਹੈ, ਇਸ ਤਰ੍ਹਾਂ ਬਾਈਬਲ 'ਚ ਲਿਖਿਆ ਹੈ ਨਾ ਦਾਦਾ ਜੀ? ਤਾਂ ਫਿਰ ਤੁਹਾਨੂੰ ਕਿਉਂ ਇਸ ਤਰ੍ਹਾਂ ਦੀ ਦਾਦੀ ਮਿਲੀ ਹੈ? ਇਸ ਤਰ੍ਹਾਂ ਕਿਹਾ, ਬੁੱਧਵਾਨ ਪਤਨੀ ਯਹੋਵਾ ਦਾ ਦਾਨ ਹੈ। ਜੇ ਦਾਨ ਹੈ ਤਾਂ ਤੁਹਾਨੂੰ ਕਿਉਂ ਇੰਨੀ ਝਗੜਾਲੂ ਪਤਨੀ ਮਿਲੀ ਆ? ਕਿਹਾ ਤਾਂ ਤਾਂ ਉਹ ਦਾਦਾ ਕਹਿੰਦਾ ਹੈ, ਸਹੀ ਹੈ ਬੇਟੇ, ਸਮਝਦਾਰ ਔਰਤ ਯਹੋਵਾ ਦਾ ਦਾਨ ਹੈ, ਲੇਕਿਨ ਭਲੀ ਪਤਨੀ ਕੌਣ ਪਾ ਸਕਦਾ ਹੈ? ਇਹ ਵੀ ਬਾਈਬਲ ਦੇ ਵਿੱਚ ਲਿਖਿਆ ਹੋਇਆ ਹੈ। ਯਾਨੀ ਅਰਥ ਕੀ ਆ ਭੈਣੋ ਅਤੇ ਭਰਾਵੋ? ਬੁੱਧਵਾਨ ਪਤਨੀ ਅਤੇ ਬੁੱਧਵਾਨ ਪਤੀ ਦੱਸੋ ਕੌਣ ਪਾ ਸਕਦਾ ਹੈ? ਇੱਕ ਬਿਲਡਿੰਗ ਆ, ਉਸ ਬਿਲਡਿੰਗ ਤੇ ਕਈ ਫਲੋਰਸ ਆ। ਇੱਥੇ ਤੁਸੀਂ ਆਪਣੇ ਮੁਤਾਬਿਕ ਪਤੀਆਂ ਨੂੰ ਚੁਣ ਸਕਦੇ ਹੋ, ਇਸ ਤਰ੍ਹਾਂ ਬੋਰਡ ਤੇ ਲਿਖਿਆ ਸੀ। ਲੋਕਾਂ ਨੇ ਲਾਈਨ ਲਾ ਦਿੱਤੀ ਅਤੇ ਔਰਤਾਂ ਨੇ ਵੀ ਲਾਈਨ ਲਾ ਦਿੱਤੀ ਅਤੇ ਉਹਨਾਂ ਨੇ ਸੋਚਿਆ ਕਿ ਉਹਨਾਂ ਦੇ ਮੁਤਾਬਿਕ ਉਹਨਾਂ ਨੂੰ ਪਤੀ ਮਿਲ ਜਾਏਗਾ। ਪਹਿਲੇ ਫਲੋਰ ਤੇ ਇੱਕ ਬੋਰਡ ਹੈ, ਇੱਥੇ ਚੰਗੇ ਪਤੀ ਮਿਲਣਗੇ, ਲੇਕਿਨ ਉਹਨਾਂ ਦੀ ਨੌਕਰੀ ਨਹੀਂ ਆ। ਕਰੋਗੇ? ਨਹੀਂ ਕਰਾਂਗੇ। ਚੰਗੇ ਪਤੀ ਮਿਲਣਗੇ ਪਰ ਉਹਨਾਂ ਦੀ ਨੌਕਰੀ ਨਹੀਂ ਆ। ਸੈਕਿੰਡ ਫਲੋਰ ਤੇ ਕੌਣ ਆ? ਸੋਚ ਕੇ ਉੱਥੇ ਗਏ। ਸੈਕਿੰਡ ਫਲੋਰ ਤੇ ਕੀ ਸੀ? ਨੌਕਰੀ ਆ, ਲੇਕਿਨ ਚੰਗਾ ਵਿਅਕਤੀ ਨਹੀਂ ਆ। ਨੌਕਰੀ ਹੈ ਜੇ ਚੰਗਾ ਵਿਅਕਤੀ ਨਹੀਂ ਆ, ਨਹੀਂ ਚਾਹੀਦਾ, ਪਸੰਦ ਨਹੀਂ ਆਇਆ। ਤੀਸਰੇ ਫਲੋਰ ਤੇ ਗਿਆ, ਚੰਗਾ ਵਿਅਕਤੀ ਹੈ, ਨੌਕਰੀ ਵੀ ਆ, ਲੇਕਿਨ ਥੋੜਾ ਰੰਗ ਠੀਕ ਨਹੀਂ ਆ, ਸੋਹਣਾਪਨ ਨਹੀਂ ਆ। ਵਿਅਕਤੀ ਚੰਗਾ ਹੈ, ਨੌਕਰੀ ਵੀ ਆ, ਪਰ ਸੁੰਦਰ ਨਹੀਂ ਆ। ਜੋ ਪਤੀ ਸੁੰਦਰ ਨਹੀਂ ਆ, ਉਹਦੇ ਨਾਲ ਬਾਜ਼ਾਰ ਕਿਵੇਂ ਜਾਵਾਂਗੇ? ਸ਼ਾਪਿੰਗ ਮਾਲ ਕਿਵੇਂ ਜਾਵਾਂਗੇ? ਹਾਂ, ਵਿਆਹਾਂ ਤੇ, ਸ਼ਾਦੀਆਂ ਤੇ, ਪਾਰਟੀਆਂ ਤੇ ਕਿਸ ਤਰ੍ਹਾਂ ਜਾਵਾਂਗੇ? ਠੀਕ ਆ, ਚੌਥਾ ਫਲੋਰ ਹੈ ਨਾ, ਇਹ ਸੋਚ ਕੇ ਚੌਥੇ ਫਲੋਰ ਤੇ ਗਏ। ਸੋਹਣਾ ਵਿਅਕਤੀ।
ਆਤਮਿਕ ਹੈ, ਲੇਕਿਨ ਗੁੱਸਾ ਬੜਾ ਹੈ। ਗੁੱਸੇ ਵਾਲੇ ਵਿਅਕਤੀ ਨੂੰ ਕਿਵੇਂ ਸਹਿ ਸਕਦੇ ਆ? ਨਹੀਂ ਚਾਹੀਦਾ। ਪੰਜਵੇਂ ਫਲੋਰ ਤੇ ਗਏ। ਵਿਅਕਤੀ ਸੁੰਦਰ ਆ, ਆਤਮਿਕ ਆ, ਲੇਕਿਨ ਗਰੀਬ ਆ। ਸੁੰਦਰ ਹੈ, ਆਤਮਿਕ ਹੈ, ਜੇ ਰੱਜ ਕੇ ਰੋਟੀ ਨਾ ਮਿਲੀ, ਪਾਉਣ ਲਈ ਕੱਪੜੇ ਨਾ ਮਿਲੇ ਤਾਂ ਇਹਦਾ ਕੀ ਕਰਾਂਗੀ? ਛੇਵੇਂ ਫਲੋਰ ਤੇ ਗਏ। ਤੁਹਾਨੂੰ ਜੋ ਚੰਗਾ ਪਤੀ ਚਾਹੀਦਾ ਇਸ ਦੁਨੀਆ ਤੇ ਤੁਹਾਨੂੰ ਕਿਤੇ ਵੀ ਨਹੀਂ ਮਿਲੇਗਾ। ਥੱਲੇ ਜਾਓ, ਲਿਖਿਆ ਹੈ। ਕੀ ਤੁਸੀਂ ਚਾਹ ਰਹੇ ਹੋ ਤੁਹਾਨੂੰ ਚੰਗਾ ਪਤੀ ਮਿਲਣਾ, ਚੰਗੀ ਪਤਨੀ ਦਾ ਮਿਲਣਾ ਇਸ ਦੁਨੀਆ ਦੇ ਵਿੱਚ ਮੁਸ਼ਕਲ ਆ। ਪਿਆਰਿਓ, ਇੱਕ ਵਾਰ ਬਜ਼ੁਰਗ ਵਿਅਕਤੀ ਮੇਰੇ ਕੋਲ ਆਇਆ, ਆ ਕੇ ਕਹਿੰਦਾ, ਸਤੀਸ਼ ਬਾਬੂ ਸੁਣੋ, ਇਹ ਹਜੇ ਦੀ ਗੱਲ ਨਹੀਂ ਆ, ਮੇਰੇ ਬੇਟੇ ਲਈ ਇੱਕ ਚੰਗਾ ਰਿਸ਼ਤਾ ਚਾਹੀਦਾ ਹੈ, ਜੇ ਤੁਹਾਨੂੰ ਕਿਤੇ ਮਿਲੇ ਤਾਂ ਦੱਸਿਓ ਬ੍ਰਦਰ, ਇਸ ਤਰ੍ਹਾਂ ਕਿਹਾ। ਤਦ ਮੈਂ ਕਿਹਾ, ਤੁਸੀਂ ਚੰਗਾ ਰਿਸ਼ਤਾ ਚਾਹ ਰਹੇ ਹੋ, ਕਿ ਉਹਦੇ ਲਈ ਤੁਹਾਡੀ ਕੋਈ ਕੰਡੀਸ਼ਨ ਹੈ? ਉਹਨਾਂ ਨੇ ਕਿਹਾ, ਦਹੇਜ ਵਗੈਰਾ ਕੁਝ ਨਹੀਂ ਚਾਹੀਦਾ, ਪਰ ਇੱਕ ਆਸ ਆ, ਉਹ ਲੜਕੀ ਸੋਹਣੀ ਹੋਣੀ ਹੀ ਕਾਫੀ ਆ। ਕਿਵੇਂ ਦੀ ਚਾਹੀਦੀ ਆ? ਸੁੰਦਰ ਹੋਣੀ ਚਾਹੀਦੀ, ਗੋਰੀ ਹੋਣੀ ਚਾਹੀਦੀ। ਮੈਂ ਚੁੱਪ ਨਹੀਂ ਰਿਹਾ, ਤੁਸੀਂ ਮੇਰੇ ਬਾਰੇ ਜਾਣਦੇ ਹੋ ਨਾ। ਅੰਕਲ, ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਹੋਣ ਵਾਲੀ ਬਹੂ ਗੋਰੀ ਸੋਹਣੀ ਹੋਵੇ, ਤਾਂ ਫਿਰ ਮੈਂ ਪੁੱਛਿਆ ਤੁਹਾਡਾ ਬੇਟਾ ਕਿਸ ਤਰ੍ਹਾਂ ਦਾ ਹੈ? ਕੀ ਪੁੱਛਿਆ? ਤੁਹਾਡਾ ਬੇਟਾ ਕਿਸ ਤਰ੍ਹਾਂ ਵੇਖਦਾ ਹੈ? ਥੋੜਾ ਕਾਲਾ ਹੈ। ਕੀ ਕਹਿ ਰਿਹਾ? ਥੋੜਾ ਕਾਲਾ ਹੈ। ਇਸ ਕਾਲੇ ਭੂਤ ਨੂੰ ਕੈਸੀ ਚਾਹੀਦੀ ਆ? ਗੋਰੀ ਅਤੇ ਸੁੰਦਰ ਚਾਹੀਦੀ ਆ। ਕੀ ਮੈਚ ਹੋਏਗੀ? ਦੱਸੋ ਕਿ ਦੋਨਾਂ ਦੀ ਮੈਚਿੰਗ ਹੋਏਗੀ? ਤੁਸੀਂ ਆਪ ਦੱਸੋ, ਬੋਲੋ। ਮੈਂ ਦੱਸਿਆ ਸੀ ਨਾ ਕਿ ਮੈਂ ਚੰਗਾ ਵਿਅਕਤੀ ਨਹੀਂ ਆ, ਅਸਲ 'ਚ ਚੰਗਾ ਨਹੀਂ ਆ। ਪਰ ਜਦੋਂ ਮਸੀਹ ਮੇਰੇ ਅੰਦਰ ਆਇਆ, ਪੁਰਾਣੇ ਅਤੇ ਗੰਦੇ ਜੀਵਨ ਨੂੰ ਮੇਰੇ ਵਿੱਚੋਂ ਦੂਰ ਕਰਕੇ ਮੈਨੂੰ ਨਵਾਂ ਦਿਲ ਦਿੱਤਾ। ਅੱਜ ਮੈਂ ਜੋ ਕੁਝ ਵੀ ਹਾਂ ਉਸ ਪ੍ਰਭੂ ਦੇ ਦੁਆਰਾ ਹੀ ਹਾਂ। ਉਸ ਪ੍ਰਭੂ ਦੇ ਦੁਆਰਾ ਹੀ ਅੱਜ ਮੇਰੇ ਜੀਵਨ 'ਚ ਇਹ ਪਰਿਪੱਕਵਤਾ ਹੈ, ਇਹ ਆਤਮਾ ਦੇ ਫਲ ਆ, ਇਹ ਪਿਆਰ, ਆਨੰਦ, ਸ਼ਾਂਤੀ, ਧੀਰਜ, ਕਿਰਪਾ, ਭਲਾਈ, ਵਿਸ਼ਵਾਸ, ਨਮਰਤਾ ਅਤੇ ਸੰਯਮ। ਭੈਣੋ ਤੇ ਭਰਾਵੋ, ਮੈਂ ਪੁੱਛਦਾ ਹਾਂ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਸਕਦੇ ਹੋ ਮੈਂ ਚੰਗਾ ਵਿਅਕਤੀ ਹਾਂ? ਇੱਕ ਵਾਰ ਸੋਚੋ। ਭੈਣੋ, ਮੈਂ ਪੁੱਛਦਾ ਹਾਂ, ਆਪਣੇ ਦਿਲ ਤੇ ਹੱਥ ਰੱਖ ਕੇ ਇਹ ਕਹੋ ਕਿ ਮੈਂ ਬਹੁਤ ਚੰਗੀ ਹਾਂ। ਤੁਸੀਂ ਵੀ ਨਹੀਂ ਕਹਿ ਸਕਦੇ, ਇਹ ਵੀ ਨਹੀਂ ਕਹਿ ਸਕਦੇ, ਮੈਂ ਵੀ ਨਹੀਂ ਕਹਿ ਸਕਦਾ। ਜੇ ਅਸੀਂ ਆਪਣੀ ਚੰਗਾਈ ਨੂੰ ਅਸੀਂ ਜੇ ਦੱਸਾਂਗੇ ਤਾਂ ਸਾਡੇ ਵਿੱਚ ਕੋਈ ਵੀ ਭਲਾਈ ਨਹੀਂ ਆ। ਇੱਕ ਲੜਕਾ ਆ ਕੇ ਆਪਣੀ ਮਾਂ ਨੂੰ ਕਹਿ ਰਿਹਾ ਸੀ, ਮਾਂ ਤੈਨੂੰ ਇਹ ਪਤਾ ਹੈ ਬੇਟੇ ਕੀ ਮੈਂ ਛੇ ਫੁੱਟ ਉੱਚਾ ਹਾਂ? ਮਾਂ, ਕਿੰਨੇ ਫੁੱਟ? ਛੇ ਫੁੱਟ ਉੱਚਾ ਹਾਂ ਮੰਮੀ। ਅਰੇ ਤੂੰ ਜ਼ਮੀਨ ਤੇ ਇੱਕ ਬਿੱਤਾ ਹੈ ਨਾ, ਤੂੰ ਜ਼ਮੀਨ ਤੋਂ ਬਿੱਤਾ ਹੈ ਅਤੇ ਕਹਿ ਰਿਹਾ ਹਾਂ ਕਿ ਮੈਂ ਛੇ ਫੁੱਟ ਹਾਂ। ਚਾਹੇ ਤਾਂ ਵੇਖ ਲੋ ਕਹਿ ਕੇ ਉਹ ਛੋਟੀ ਜਿਹੀ ਲੱਕੜੀ ਲਿਆ ਕੇ ਉਹਦੇ ਨਾਲ ਨਾਪਣ ਲੱਗਾ।
ਉਹ ਨਾਪਣ ਲੱਗਾ ਤਾਂ ਉਹਦੀ ਉਚਾਈ ਛੇ ਲੱਕੜੀਆਂ ਜਿੰਨੀ ਸੀ। ਵੇਖਿਆ ਨਾ, ਇਹ ਇੱਕ ਫੁੱਟ ਆ, ਇਹ ਇੱਕ ਫੁੱਟ, ਹੁਣ ਮੈਂ ਛੇ ਫੁੱਟ ਦਾ ਹਾਂ। ਤੁਸੀਂ ਹੱਸੋਗੇ ਕਿ ਨਹੀਂ? ਹੱਸੋਗੇ। ਉਹ ਜਿਹਦੇ ਨਾਲ ਨਾਪ ਰਿਹਾ ਸੀ, ਕਿਹਦੇ ਤਿਆਰ ਕੀਤੇ ਗਏ ਸਕੇਲ ਦੇ ਨਾਲ? ਦੱਸੋ, ਉਹਨੇ ਆਪ ਹੀ ਤਿਆਰ ਕੀਤੇ। ਅੱਜ ਅਸੀਂ ਆਪਣੇ ਆਪ ਨੂੰ ਨਾਪਦੇ ਹਾਂ ਆਪਣੇ ਹੀ ਸਟੈਂਡਰਡ ਨਾਲ। ਇਹ ਗਲਤ ਆ। ਬਾਈਬਲ ਦੱਸਦੀ ਆ ਤੁਹਾਡੇ ਧਰਮ ਦੇ ਕੰਮ ਯਹੋਵਾ ਦੇ ਸਾਹਮਣੇ ਮੈਲੇ ਕੱਪੜਿਆਂ ਦੇ ਵਾਂਗੂ ਆ। ਤੁਸੀਂ ਆਪਣੇ ਆਪ ਨੂੰ ਜਿੰਨਾ ਜ਼ਿਆਦਾ ਧਰਮੀ ਸਮਝੋ, ਜਦੋਂ ਪਰਮੇਸ਼ਵਰ ਸਾਨੂੰ ਆਪਣੀਆਂ ਪਵਿੱਤਰ ਅੱਖਾਂ ਨਾਲ ਵੇਖਦਾ ਹੈ, ਸਾਡਾ ਧਰਮ ਉਹਨਾਂ ਦੀਆਂ ਨਿਗਾਹ 'ਚ ਬਿਲਕੁਲ ਵੀ ਕੰਮ ਦਾ ਨਹੀਂ। ਯਸ਼ਾਇਆ ਨਬੀ ਤਾਂ ਭਵਿੱਖਬਾਣੀਆਂ ਕਰ ਰਿਹਾ ਸੀ। ਉਹਦੇ ਸਾਹਮਣੇ ਜੋ ਪਾਪੀ ਸੀ ਉਹਨਾਂ ਨੂੰ ਵੇਖਿਆ, ਸ਼ਰਾਬੀਆਂ ਨੂੰ ਵੇਖਿਆ, ਵਿਭਚਾਰੀਆਂ ਨੂੰ ਵੇਖਿਆ, ਪਰਮੇਸ਼ਵਰ ਦਾ ਵਿਰੋਧ ਕਰਨ ਵਾਲਿਆਂ ਨੂੰ ਵੇਖਿਆ, ਪਰਮੇਸ਼ਵਰ ਦੇ ਵਿਰੁੱਧ ਜੀਣ ਵਾਲੇ ਨੂੰ ਵੇਖਿਆ ਅਤੇ ਕੀ ਕਿਹਾ ਜਾਣਦੇ ਹੋ? ਤੁਹਾਡੇ ਤੇ ਹਾਏ! ਚਾਨਣ ਨੂੰ ਹਨੇਰਾ ਅਤੇ ਹਨੇਰੇ ਨੂੰ ਚਾਨਣ ਸਮਝਣ ਵਾਲੇ, ਤੁਹਾਡੇ ਤੇ ਹਾਏ! ਸ਼ਰਾਬ ਪੀਣ ਵਾਲਿਓ, ਤੁਹਾਡੇ ਤੇ ਹਾਏ! ਪਰਮੇਸ਼ਵਰ ਦੇ ਵਿਰੁੱਧ ਚੱਲਣ ਵਾਲਿਓ, ਤੁਹਾਡੇ ਤੇ ਹਾਏ! ਪਰਮੇਸ਼ਵਰ ਦੀ ਸਜ਼ਾ ਆਉਣ ਵਾਲੀ ਆ। ਇਸ ਤਰ੍ਹਾਂ ਪ੍ਰਚਾਰ ਕੀਤਾ, ਤੁਹਾਡੇ ਤੇ ਹਾਏ, ਤੁਹਾਡੇ ਤੇ ਹਾਏ, ਤੁਹਾਡੇ ਤੇ ਹਾਏ। ਇੱਕ ਦਿਨ ਉਸ ਨੇ ਆਪਣੇ ਜੀਵਨ ਦੇ ਵਿੱਚ ਇੱਕ ਦਰਸ਼ਨ ਵੇਖਿਆ। ਉਹ ਕੀ ਸੀ ਕਿ ਸਾਫ਼-ਸਾਫ਼ ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਪਰਮੇਸ਼ਵਰ ਸਿੰਘਾਸਨ ਤੇ ਵਿਰਾਜਮਾਨ ਹੈ। ਸਿੰਘਾਸਨ ਦੇ ਆਲੇ ਦੁਆਲੇ ਸਵਰਗਦੂਤ ਪਰਮੇਸ਼ਵਰ ਦੀ ਮਹਿਮਾ ਨੂੰ ਵੇਖ ਨਹੀਂ ਪਾ ਰਹੇ ਸੀ। ਉਹਨਾਂ ਨੇ ਦੋ ਖੰਭਾਂ ਦੇ ਨਾਲ ਮੂੰਹ ਨੂੰ ਢੱਕਿਆ ਹੋਇਆ ਅਤੇ ਦੋ ਨਾਲ ਉੱਡ ਰਹੇ ਸੀ। ਪਵਿੱਤਰ, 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 ਪਵਿੱਤਰ। ਇਸ ਤਰ੍ਹਾਂ ਪਰਮੇਸ਼ਵਰ ਦੀ ਵਡਿਆਈ ਕਰ ਰਹੇ ਹੋਏ ਮਹਿਮਾ ਕਰ ਰਹੇ ਸੀ। ਯਸ਼ਾਇਆ ਨੇ ਕੀ ਕਿਹਾ ਜਾਣਦੇ ਹੋ? ਆਓ ਵੇਖਦੇ ਹਾਂ। ਯਸ਼ਾਇਆ ਛੇਵਾਂ ਅਧਿਆਇ ਤੀਸਰਾ ਵਚਨ। ਉਹ ਇੱਕ ਦੂਜੇ ਨੂੰ ਪੁਕਾਰ ਪੁਕਾਰ ਕੇ ਕਹਿ ਰਹੇ ਸੀ, ਸੈਨਾਵਾਂ ਦਾ ਯਹੋਵਾ ਪਵਿੱਤਰ, ਪਵਿੱਤਰ, ਪਵਿੱਤਰ ਹੈ, ਸਾਰੀ ਧਰਤੀ ਉਹਦੀ ਮਹਿਮਾ ਨਾਲ ਭਰੀ ਹੋਈ ਆ। ਤੇ ਪੁਕਾਰਨ ਵਾਲੇ ਦੇ ਸ਼ਬਦ ਦੇ ਨਾਲ ਡੇਵੜੀਆਂ ਦੀਆਂ ਨੀਹਾਂ ਹਿੱਲ ਗਈਆਂ ਅਤੇ ਭਵਨ ਧੂੰਏਂ ਦੇ ਨਾਲ ਭਰ ਗਿਆ। ਤਦ ਮੈਂ ਕਿਹਾ, ਹਾਏ ਹਾਏ, ਮੈਂ ਨਾਸ਼ ਹੋਇਆ, ਕਿਉਂਕਿ ਮੈਂ ਅਸ਼ੁੱਧ ਬੁੱਲ੍ਹਾਂ ਵਾਲਾ ਮਨੁੱਖ ਹਾਂ ਅਤੇ ਅਸ਼ੁੱਧ ਬੁੱਲ੍ਹਾਂ ਵਾਲੇ ਮਨੁੱਖਾਂ ਦੇ ਵਿੱਚ ਰਹਿੰਦਾ ਹਾਂ, ਕਿਉਂਕਿ ਮੈਂ ਸੈਨਾਵਾਂ ਦੇ ਯਹੋਵਾ ਮਹਾਰਾਜਾ ਅਧਿਰਾਜ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਹੈ। ਕੌਣ ਕਹਿ ਰਿਹਾ ਹੈ? ਕੌਣ ਕਹਿ ਰਿਹਾ? ਪੰਜਵਾਂ ਅਧਿਆਇ ਵੀਹਵੇਂ ਵਚਨ ਤੋਂ। ਹਾਏ ਉਹਨਾਂ ਤੇ ਜੋ ਬੁਰੇ ਨੂੰ ਭਲਾ ਅਤੇ ਭਲੇ ਨੂੰ ਬੁਰਾ ਆਖਦੇ ਆ, ਅਤੇ ਹਨੇਰੇ ਨੂੰ ਚਾਨਣ ਤੇ ਚਾਨਣ ਨੂੰ ਹਨੇਰਾ ਆਖਦੇ ਆ, ਅਤੇ ਕੌੜੇ ਨੂੰ ਮਿੱਠਾ ਤੇ ਮਿੱਠੇ ਨੂੰ ਕੌੜਾ ਸਮਝਦੇ ਆ। ਹਾਏ ਜੋ ਆਪਣੇ ਆਪ ਨੂੰ ਧਰਮੀ ਸਮਝਦੇ ਆ ਅਤੇ ਗਿਆਨੀ ਸਮਝਦੇ ਆ ਕਿ ਮੈਂ ਆਪਣੇ ਆਪ 'ਚ ਬਹੁਤ ਹੀ ਸਮਝਦਾਰ ਹਾਂ, ਮੇਰੇ ਵਰਗਾ ਕੋਈ ਨਹੀਂ ਹੈ, ਮੇਰਾ ਕੋਈ ਨੁਕਸਾਨ ਨਹੀਂ ਕਰ ਸਕਦਾ। ਹਾਏ ਉਹਨਾਂ ਤੇ ਜੋ ਇਸ ਤਰ੍ਹਾਂ ਸੋਚਦੇ ਆ। ਅੱਜ ਤੁਹਾਡੀ ਸਮੱਸਿਆ ਇਹ ਹੈ ਕਿ ਮੈਂ ਬੜੀ ਚੰਗੀ ਹਾਂ, ਪਰ ਮੇਰਾ ਪਤੀ ਠੀਕ ਨਹੀਂ ਆ।
ਮੈਂ ਬੜਾ ਚੰਗਾ ਹਾਂ, ਮੇਰੀ ਪਤਨੀ ਠੀਕ ਨਹੀਂ ਆ। ਸੁਣੋ, ਕਿੰਨੇ ਕਿਹਾ ਤੁਸੀਂ ਚੰਗੇ ਹੋ? ਕਿੰਨੇ ਕਿਹਾ ਤੁਹਾਡੀ ਪਤਨੀ ਚੰਗੀ ਆ? ਇਹ ਤੁਹਾਡਾ ਵਹਿਮ ਆ। ਇਸ ਧਰਤੀ ਤੇ ਕੋਈ ਵੀ ਚੰਗਾ ਨਹੀਂ ਆ। ਤੁਹਾਨੂੰ ਆਪਣੀ ਨਿਗਾਹ 'ਚ ਲੱਗਦਾ ਹੈ ਕਿ ਤੁਸੀਂ ਚੰਗੇ ਹੋ, ਤੁਸੀਂ ਸਹੀ ਸਮਝਦੇ ਹੋ। ਜੋ ਆਪਣੇ ਆਪ ਨੂੰ ਧਰਮੀ ਸਮਝਦੇ ਆ, ਉਹਨਾਂ ਤੇ ਹਾਏ। ਇਸ ਤਰ੍ਹਾਂ ਭਵਿੱਖਬਾਣੀ ਕਰਨ ਵਾਲਾ ਯਸ਼ਾਇਆ, ਜਦ ਉਸਨੇ ਪਰਮੇਸ਼ਵਰ ਦਾ ਦਰਸ਼ਨ ਪਾਇਆ, ਪਰਮੇਸ਼ਵਰ ਦੀ ਹਜ਼ੂਰੀ ਨੂੰ ਵੇਖ ਕੇ ਕੀ ਕਹਿ ਰਿਹਾ ਹੈ? ਹਾਏ ਮੇਰੇ ਤੇ, ਹਾਏ, ਮੈਂ ਅਸ਼ੁੱਧ ਬੁੱਲ੍ਹਾਂ ਵਾਲਾ ਮਨੁੱਖ ਹਾਂ ਅਤੇ ਅਸ਼ੁੱਧ ਬੁੱਲ੍ਹਾਂ ਵਾਲੇ ਮਨੁੱਖਾਂ ਵਿਚਕਾਰ ਰਹਿੰਦਾ ਹਾਂ। ਹਾਏ, ਮੈਂ ਨਾਸ਼ ਹੋਇਆ। ਉਸ ਸਮੇਂ ਤੱਕ ਜਿਸ ਨੇ ਦੂਸਰਿਆਂ ਨੂੰ ਹਾਏ ਕਿਹਾ, ਦੂਜਿਆਂ ਦਾ ਨਿਆਂ ਕੀਤਾ ਅਤੇ ਜਦ ਪਰਮੇਸ਼ਵਰ ਦਾ ਦਰਸ਼ਨ ਕੀਤਾ, ਫਿਰ ਕਹਿ ਰਿਹਾ ਮੈਂ ਅਸ਼ੁੱਧ ਬੁੱਲ੍ਹਾਂ ਵਾਲਾ ਹਾਂ। ਉਸ ਨੂੰ ਕਿਵੇਂ ਪਤਾ ਚੱਲਿਆ? ਜਦ ਪਰਮੇਸ਼ਵਰ ਦਾ ਦਰਸ਼ਨ ਕੀਤਾ ਫਿਰ ਪਤਾ ਚੱਲਿਆ। ਤੁਹਾਡੀ ਧਾਰਮਿਕਤਾ, ਤੁਹਾਡੀ ਖਰਾਈ, ਤੁਹਾਡੀ ਭਲਾਈ ਤੁਹਾਡੀਆਂ ਨਿਗਾਹਾਂ 'ਚ ਉਹ ਠੀਕ ਹੋ ਸਕਦੀ ਆ, ਲੇਕਿਨ ਪਰਮੇਸ਼ਵਰ ਦੀਆਂ ਨਿਗਾਹਾਂ ਦੇ ਵਿੱਚ ਨਹੀਂ। ਇਸ ਗੱਲ ਨੂੰ ਯਾਦ ਰੱਖੋ। ਅੱਜ ਤੁਹਾਡੀ ਸਮੱਸਿਆ ਕੀ ਹੈ ਜਾਣਦੇ ਹੋ? ਤੁਸੀਂ ਠੀਕ ਹੋ ਪਰ ਤੁਹਾਡਾ ਪਤੀ ਠੀਕ ਨਹੀਂ ਆ, ਇਹੀ ਹੈ ਨਾ? ਤੁਸੀਂ ਠੀਕ ਹੋ, ਸੋਚ ਰਹੇ ਹੋ ਤੁਹਾਡੀ ਪਤਨੀ ਠੀਕ ਨਹੀਂ ਆ, ਪਰ ਅਸਲ ਦੇ ਵਿੱਚ ਅੱਛਾਈ ਹੈ ਕੀ ਆ? ਕਿਹਦੀਆਂ ਨਿਗਾਹਾਂ 'ਚ ਠੀਕ ਹੋ? ਤੁਸੀਂ ਨਾਟਕ ਕਰ ਰਹੇ ਹੋ, ਇਸ ਲਈ ਲੋਕਾਂ ਦੀਆਂ ਨਿਗਾਹਾਂ 'ਚ ਠੀਕ ਹੋ। ਤੁਸੀਂ ਨਾਟਕ ਕਰ ਰਹੇ ਹੋ, ਇਸ ਲਈ ਲੋਕਾਂ ਦੀਆਂ ਨਿਗਾਹਾਂ 'ਚ ਤੁਸੀਂ ਠੀਕ ਹੋ। ਅਸਲ 'ਚ ਤੁਹਾਡਾ ਮਨ ਜਾਣਦਾ ਤੁਸੀਂ ਕਿੰਨੇ ਚੰਗੇ ਹੋ। ਹਰ ਸਮੇਂ ਵੇਖ ਰਹੇ ਪਰਮੇਸ਼ਵਰ ਨੂੰ ਪਤਾ ਤੁਸੀਂ ਕਿੰਨੇ ਚੰਗੇ ਹੋ। ਕਿੱਥੇ ਸਾਡੀ ਭਲਾਈ ਆ? ਜੇ ਮੇਰਾ ਪਤੀ ਠੀਕ ਹੈ ਤਾਂ ਮੈਂ ਪਿਆਰ ਕਰਾਂਗੀ, ਜੇ ਮੇਰੀ ਪਤਨੀ ਠੀਕ ਹੈ ਤਾਂ ਮੈਂ ਪਿਆਰ ਕਰਾਂਗਾ। ਇਹ ਆ ਲੂਕਾ ਛੇਵਾਂ ਅਧਿਆਏ ਇਕੱਤੀ ਵਚਨ ਤੋਂ ਪੜਾਂਗੇ। ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਕਿ ਲੋਕ ਤੁਹਾਡੇ ਨਾਲ ਕਰੇ, ਤੁਸੀਂ ਵੀ ਉਹਨਾਂ ਦੇ ਨਾਲ ਉਸੇ ਤਰ੍ਹਾਂ ਕਰੋ। ਜੇ ਤੁਸੀਂ ਆਪਣੇ ਪਿਆਰ ਕਰਨ ਵਾਲਿਆਂ ਦੇ ਨਾਲ ਪਿਆਰ ਕਰੋ ਤਾਂ ਕੀ ਭਲਾ ਕੰਮ ਹੈ, ਕਿਉਂਕਿ ਪਾਪੀ ਵੀ ਆਪਣੇ ਪਿਆਰ ਕਰਨ ਵਾਲਿਆਂ ਦੇ ਨਾਲ ਪਿਆਰ ਕਰਦੇ ਆ। ਜੇ ਤੁਸੀਂ ਆਪਣੀ ਭਲਾਈ ਕਰਨ ਵਾਲਿਆਂ ਦੇ ਨਾਲ ਹੀ ਭਲਾਈ ਕਰਦੇ ਹੋ ਤਾਂ ਇਹ 'ਚ ਵੱਡਾ ਕੀ ਆ? ਕਿਉਂਕਿ ਪਾਪੀ ਵੀ ਇਸੇ ਤਰ੍ਹਾਂ ਕਰਦੇ ਆ। ਜਿਹੜੇ ਤੁਹਾਨੂੰ ਪਿਆਰ ਕਰਦੇ ਤੁਸੀਂ ਉਹਨਾਂ ਨੂੰ ਵੀ ਪਿਆਰ ਕਰਦੇ ਹੋ, ਇਹ 'ਚ ਵੱਡੀ ਗੱਲ ਕੀ ਆ? ਪਾਪੀ ਵੀ ਤਾਂ ਇਹ ਕਰ ਰਹੇ ਆ। ਮੇਰੀ ਪਤਨੀ ਪਿਆਰ ਕਰੇਗੀ ਤਾਂ ਮੈਂ ਵੀ ਕਰਾਂਗਾ, ਮੇਰਾ ਪਤੀ ਪਿਆਰ ਕਰੇ ਤਾਂ ਮੈਂ ਵੀ ਕਰਾਂਗੀ, ਮੇਰਾ ਪਤੀ ਵਧੀਆ ਰਹੇ ਤਾਂ ਮੈਂ ਵੀ ਰਵਾਂਗੀ, ਮੇਰੀ ਪਤਨੀ ਵਧੀਆ ਰਹੇ ਤਾਂ ਮੈਂ ਵੀ ਰਵਾਂਗਾ। ਇਹਦੇ 'ਚ ਕਿਹੜੀ ਵੱਡੀ ਗੱਲ ਆ? ਜੇ ਤੁਹਾਡਾ ਪਤੀ ਵਧੀਆ ਹੈ ਤਾਂ ਤੁਸੀਂ ਵੀ ਠੀਕ ਰਹੋਗੇ, ਇਹ ਕਿਹੜਾ ਵੱਡੀ ਗੱਲ ਆ? ਜੇ ਤੁਹਾਡੀ ਪਤਨੀ ਠੀਕ ਰਹੇਗੀ ਤੁਸੀਂ ਵੀ ਠੀਕ ਰਹੋਗੇ, ਇਹ ਕਿਹੜੀ ਵੱਡੀ ਗੱਲ ਆ? ਨਹੀਂ, ਕਿਉਂ?
ਜਦੋਂ ਪਰਮੇਸ਼ਵਰ ਨੇ ਤੁਹਾਨੂੰ ਤੇ ਮੈਨੂੰ ਪਿਆਰ ਕੀਤਾ ਤਾਂ ਸਾਡੀ ਭਲਾਈ ਨੂੰ ਵੇਖ ਕੇ ਪਿਆਰ ਨਹੀਂ ਕੀਤਾ। ਕੋਈ ਹੈ ਐਸਾ ਇੱਥੇ? ਪਾਸਟਰ ਜੀ, ਤੁਸੀਂ ਪ੍ਰਭੂ ਬਾਰੇ ਕੀ ਜਾਣਦੇ ਹੋ? ਮੈਂ ਚੰਗਾ ਹਾਂ ਇਸ ਲਈ ਪਿਆਰ ਕੀਤਾ ਹੈ, ਮੈਂ ਚੰਗੀ ਹਾਂ ਇਸ ਲਈ ਪਿਆਰ ਕੀਤਾ ਹੈ। ਕਹਿਣ ਵਾਲਾ ਕੋਈ ਹੈ? ਬਾਈਬਲ 'ਚ ਕੀ ਲਿਖਿਆ ਹੈ? ਸਾਨੂੰ ਕਿਵੇਂ ਪਿਆਰ ਕੀਤਾ? ਜਾਨ ਤੋਂ ਵੀ ਵੱਧ ਪਿਆਰ ਕੀਤਾ। ਉਹ ਪਿਆਰ ਕਿਵੇਂ ਵਿਖਾਇਆ? ਆਪਣੀ ਜਾਨ ਦੇ ਕੇ ਹੀ ਵਿਖਾਇਆ। ਸਵਾਲ ਇਹ ਆ, ਅਸੀਂ ਚੰਗਿਆਂ ਇਸ ਲਈ ਪਿਆਰ ਕੀਤਾ। ਆਓ ਵੇਖਦੇ ਹਾਂ ਰੋਮੀਆਂ ਦੀ ਪੱਤਰੀ ਪੰਜਵਾਂ ਅਧਿਆਇ ਛੇਵਾਂ ਵਚਨ, ਕਿਉਂਕਿ ਜਦੋਂ ਅਸੀਂ ਪਾਪੀ ਹੀ ਸਾਂ, ਕਿਵੇਂ ਦੇ ਸੀ? ਪਾਪੀ ਹੀ ਸਾਂ, ਤਾਂ ਮਸੀਹ ਠੀਕ ਸਮੇਂ ਤੇ ਭਗਤੀਹੀਨਾਂ ਦੇ ਲਈ ਮਰਿਆ। ਯੀਸ਼ੂ ਤੁਹਾਡੇ ਲਈ ਕਿਉਂ ਮਰੇ, ਕਾਰਨ ਜਾਣਦੇ ਹੋ? ਤੁਸੀਂ ਤਾਕਤਵਰ ਹੋ ਇਸ ਲਈ ਨਹੀਂ, ਤੁਸੀਂ ਕਮਜ਼ੋਰ ਹੋ ਇਸ ਲਈ। ਆਪਣੀਆਂ ਅੱਖਾਂ ਤੇ ਜਿੱਤ ਨਹੀਂ ਪਾ ਸਕਦੇ, ਵਿਚਾਰਾਂ ਤੇ ਜਿੱਤ ਨਹੀਂ ਪਾ ਸਕਦੇ, ਆਪਣੇ ਮੂੰਹ ਤੋਂ ਤੁਸੀਂ ਜਿੱਤ ਨਹੀਂ ਪਾ ਸਕਦੇ, ਸਰੀਰ ਦੀਆਂ ਇੱਛਾਵਾਂ ਉੱਪਰ ਜਿੱਤ ਨਹੀਂ ਪਾ ਸਕਦੇ, ਆਪਣੇ ਗੁੱਸੇ ਤੇ ਜਿੱਤ ਨਹੀਂ ਪਾ ਸਕਦੇ, ਆਪਣੇ ਘਮੰਡ ਦੇ ਉੱਪਰ ਤੁਸੀਂ ਜਿੱਤ ਨਹੀਂ ਪਾ ਸਕਦੇ। ਤੁਹਾਡੇ ਵਿੱਚ ਦਿਨ ਪ੍ਰਤੀ ਦਿਨ ਜੋ ਪਾਪਮਈ ਇੱਛਾਵਾਂ ਪੈਦਾ ਹੋ ਰਹੀਆਂ, ਤੁਸੀਂ ਉਹਨਾਂ ਦੇ ਉੱਪਰ ਕਦੇ ਵੀ ਜਿੱਤ ਨਹੀਂ ਪਾ ਸਕਦੇ। ਕਹਿੰਦੇ ਆ ਨਾ, ਮੈਂ ਪੜ੍ਹਾਈ 'ਚ ਬਹੁਤ ਹੀ ਕਮਜ਼ੋਰ ਹਾਂ, ਇਹਦਾ ਅਰਥ ਤੁਸੀਂ ਜਾਣਦੇ ਹੋ, ਪਾਸ ਮਾਰਕ ਨਹੀਂ ਮਿਲ ਰਹੇ ਇਸ ਲਈ ਨਾ। ਮੈਂ ਸਰੀਰਕ ਤੌਰ ਤੇ ਬੜਾ ਕਮਜ਼ੋਰ ਹਾਂ ਜੀ। ਕਾਰਨ ਕੀ ਆ? ਕਿਉਂਕਿ ਮੈਂ ਕੰਮ ਨਹੀਂ ਕਰ ਪਾ ਰਿਹਾ ਹਾਂ, ਫਿਜ਼ੀਕਲੀ ਵੀਕ ਹਾਂ ਜੀ। I am spiritually weak ਜੀ। Financially I am very weak ਜੀ। ਆਰਥਿਕ ਤੌਰ ਤੇ ਬੜਾ ਕਮਜ਼ੋਰ ਆ, ਇਹਦਾ ਮਤਲਬ ਕੀ ਆ? ਹੱਥ ਵਿੱਚ ਪੈਸੇ ਨਹੀਂ ਆ। ਆਤਮਿਕ ਤੌਰ ਤੇ ਕਮਜ਼ੋਰ ਆ, ਇਹਦਾ ਕਾਰਨ ਕੀ ਆ? ਤੁਹਾਡੇ 'ਚ ਪਵਿੱਤਰਤਾ ਹੀ ਨਹੀਂ ਆ। ਸਰੀਰਕ ਤੌਰ ਤੇ ਕਮਜ਼ੋਰ ਆ, ਤੁਸੀਂ ਸੋਚਦੇ ਹੋ ਕਿ ਤੁਹਾਡੇ 'ਚ ਸ਼ਕਤੀ ਨਹੀਂ ਆ। ਜਦੋਂ ਅਸੀਂ ਕਮਜ਼ੋਰ ਸੀ, ਸਰੀਰਕ ਤੌਰ ਤੇ ਕਮਜ਼ੋਰ ਸੀ, ਕਈ ਵਾਰ ਅਸੀਂ ਉੱਠਦੇ ਹਾਂ ਤਾਂ ਬੈਠ ਨਹੀਂ ਪਾਉਂਦੇ, ਬੈਠਦੇ ਹਾਂ ਤਾਂ ਉੱਠ ਨਹੀਂ ਪਾਉਂਦੇ। ਜੇ ਕਦੇ ਅੱਧਾ ਕਿਲੋਮੀਟਰ ਤੇਜ਼ੀ ਨਾਲ ਚੱਲਣਾ ਹੈ ਤਾਂ ਦਿਲ ਕਹਿੰਦਾ ਰੁਕ ਜਾਓ, ਨਹੀਂ ਤਾਂ ਮਰ ਜਾਓਗੇ। ਪਤਾ ਨਹੀਂ ਕਿਉਂ ਕਮਜ਼ੋਰੀ, ਥਕਾਨ। ਤੁਸੀਂ ਇੱਕ ਕਿਲੋਮੀਟਰ ਵੀ ਚੱਲ ਨਹੀਂ ਪਾ ਰਹੇ, ਦੌੜ ਨਹੀਂ ਪਾ ਰਹੇ ਹੋ, ਪੌੜੀਆਂ ਚੜ੍ਹ ਨਹੀਂ ਪਾ ਰਹੇ ਹੋ। ਸਰੀਰਕ ਤੌਰ ਤੇ ਬੜਾ ਕਮਜ਼ੋਰ ਹਾਂ। ਸਰੀਰਕ ਤੌਰ ਤੇ ਤੁਸੀਂ ਬੜੇ ਕਮਜ਼ੋਰ ਹੋ। ਪਰ ਬਾਈਬਲ ਦੱਸਦੀ ਆ, ਜਦੋਂ ਅਸੀਂ ਕਮਜ਼ੋਰ ਹੀ ਸਾਂ, ਯੀਸ਼ੂ ਪਾਪੀਆਂ ਦੇ ਲਈ ਉਸਨੇ ਕੀ ਕੀਤਾ? ਜਾਨ ਦਿੱਤੀ। ਯੀਸ਼ੂ ਨੇ ਪਵਿੱਤਰ ਲੋਕਾਂ ਲਈ ਆਪਣੀ ਜਾਨ ਦਿੱਤੀ। ਕੀ ਚੰਗੇ ਲੋਕਾਂ ਲਈ ਆਪਣੀ ਜਾਨ ਦਿੱਤੀ? ਫਿਰ ਕਿਹਦੇ ਲਈ ਜਾਨ ਦਿੱਤੀ ਆ? ਪਾਪੀਆਂ ਦੇ ਲਈ। ਦੂਸਰਾ ਅੱਠਵਾਂ ਵਚਨ, ਅਤੇ ਪਰਮੇਸ਼ਵਰ ਸਾਡੇ ਉੱਪਰ ਆਪਣੇ ਪਿਆਰ ਦੀ ਕਿਰਪਾ ਇਸ ਤਰ੍ਹਾਂ ਜ਼ਾਹਰ ਕਰਦਾ ਹੈ ਕਿ ਜਦ ਅਸੀਂ ਪਾਪੀ ਹੀ ਸਾਂ, ਉਸ ਸਮੇਂ ਮਸੀਹ ਸਾਡੇ ਲਈ ਮਰਿਆ। ਪਰਮੇਸ਼ਵਰ ਆਪਣਾ ਪਿਆਰ ਵਿਖਾ ਰਿਹਾ, ਆਪਣੀ ਕਿਰਪਾ ਵਿਖਾ ਰਿਹਾ ਹੈ। ਕਿਵੇਂ ਦਿਖਾ ਰਿਹਾ? ਜਦੋਂ ਅਸੀਂ ਪਾਪੀ ਹੀ ਸਾਂ, ਜਦੋਂ ਅਸੀਂ ਕਈ ਪਾਪਾਂ ਦੇ ਗੁਲਾਮ ਸੀ।
ਯੀਸ਼ੂ ਨੇ ਤੁਹਾਨੂੰ ਜਾਨ ਤੋਂ ਵੱਧ ਪਿਆਰ ਕਰਕੇ ਆਪਣੀ ਜਾਨ ਹੀ ਦੇ ਦਿੱਤੀ। ਯੀਸ਼ੂ ਨੇ ਪਵਿੱਤਰ ਲੋਕਾਂ ਲਈ ਜਾਨ ਨਹੀਂ ਦਿੱਤੀ। ਯੀਸ਼ੂ ਨੇ ਪਵਿੱਤਰ ਲੋਕਾਂ ਨੂੰ ਪਿਆਰ ਨਹੀਂ ਕੀਤਾ। ਜਦੋਂ ਅਸੀਂ ਪਾਪੀ ਸੀ, ਕਮਜ਼ੋਰ ਸੀ, ਯੀਸ਼ੂ ਨੇ ਉਸ ਸਮੇਂ ਸਾਨੂੰ ਪਿਆਰ ਕੀਤਾ। ਭੈਣੋ, ਸੁਣ ਰਹੇ ਹੋ? ਤੁਹਾਡਾ ਪਤੀ ਕਮਜ਼ੋਰ ਹੋਏਗਾ, ਭਗਤੀ ਨਹੀਂ ਕਰਦਾ ਹੋਏਗਾ, ਤਾਂ ਵੀ ਉਸ ਨੂੰ ਪਿਆਰ ਕਰੋ। ਭਰਾਵੋ, ਸੁਣ ਰਹੇ ਹੋ? ਤੁਹਾਡੀ ਪਤਨੀ ਕਮਜ਼ੋਰ ਹੋ ਸਕਦੀ ਆ, ਅਧਰਮੀ ਹੋ ਸਕਦੀ ਆ, ਸਰੀਰਕ ਤੌਰ ਤੇ ਕਮਜ਼ੋਰ ਹੋ ਸਕਦੀ ਆ। ਵਿਆਹ ਤੋਂ ਪਹਿਲਾਂ ਉਹ ਬੜੀ ਵਧੀਆ ਹੋਏਗੀ, ਸੋਹਣੀ ਹੋਏਗੀ, ਤੁਸੀਂ ਜਿਵੇਂ ਚਾਹਿਆ ਉਸ ਤਰ੍ਹਾਂ ਹੋਏਗੀ। ਵਿਆਹ ਹੋਣ ਤੋਂ ਬਾਅਦ, ਇੱਕ ਜਾਂ ਦੋ ਜਾਂ ਤਿੰਨ ਬੱਚਿਆਂ ਨੂੰ ਜਨਮ ਦੇਣ ਤੋਂ ਬਾਅਦ ਉਹਦੇ ਸਰੀਰ 'ਚ ਬਦਲਾਵ ਆਇਆ ਹੋਏਗਾ, ਨਿਰਬਲਤਾ ਆਈ ਹੋਏਗੀ ਜਾਂ ਕਮਜ਼ੋਰੀ ਆਈ ਹੋਵੇਗੀ। ਸਰੀਰ ਦੀ ਬਿਮਾਰੀ ਦੇ ਕਾਰਨ ਉਹਦਾ ਸੋਹਣਾਪਨ ਚਲਾ ਗਿਆ ਹੋਏਗਾ। ਇੱਕ ਸਮੇਂ ਮੈਂ ਸੋਹਣੀ ਸੀ, ਇਸ ਲਈ ਵਿਆਹ ਕੀਤਾ। ਹੁਣ ਵੇਖੋ, ਹਮੇਸ਼ਾ ਬਿਮਾਰ ਰਹਿੰਦੀ ਆ। ਤੂੰ ਬਿਮਾਰ ਹੋ ਕੇ ਰਵੇ, ਇਸ ਲਈ ਮੈਂ ਵਿਆਹ ਨਹੀਂ ਕੀਤਾ। ਤੂੰ ਕਿਵੇਂ ਰਹੇਂਗੀ? ਕਦੋਂ ਤੱਕ ਔਰਤ ਸੋਹਣੀ ਰਹਿ ਸਕਦੀ ਆ, ਆਕਰਸ਼ਿਤ ਰਹਿ ਸਕਦੀ ਆ, ਖੁਸ਼ੀ ਦੇ ਸਕਦੀ ਆ? ਇੱਕ ਵਾਰ ਸੋਚੋ। ਸਵੇਰ ਤੋਂ ਲੈ ਕੇ ਸ਼ਾਮ ਤੱਕ ਪਤਨੀ ਦੀ ਕਮਜ਼ੋਰੀ, ਦੁਰਬਲਤਾ ਨੂੰ ਵੇਖ ਕੇ ਤੁਸੀਂ ਆਪਣੀਆਂ ਗੱਲਾਂ ਨਾਲ ਉਸ ਨੂੰ ਸਤਾ ਰਹੇ ਹੋ ਅਤੇ ਦੁਖੀ ਕਰ ਰਹੇ ਹੋ। ਗੁਆਂਢੀਆਂ ਨਾਲ ਤੁਲਨਾ ਕਰਦੇ ਹੋ, ਰਿਸ਼ਤੇਦਾਰਾਂ ਨਾਲ ਤੁਲਨਾ ਕਰਦੇ ਹੋ, ਗੁਆਂਢੀਆਂ ਦੇ ਨਾਲ ਤੁਲਨਾ ਕਰਦੇ ਹੋ। ਉਹਨੂੰ ਵੇਖੋ, ਉਹ ਕਿੰਨੀ ਸੋਹਣੀ ਆ, ਉਹ ਵੇਖੋ ਕਿੰਨੀ ਵਧੀਆ ਹੈ। ਇਸ ਤਰ੍ਹਾਂ ਤੁਸੀਂ ਆਪਣੀ ਪਤਨੀ ਦੀ ਦੂਸਰੇ ਲੋਕਾਂ ਨਾਲ ਤੁਲਨਾ ਕਰ ਰਹੇ ਹੋ। ਤੁਸੀਂ ਕਿਵੇਂ ਦੇ ਇਨਸਾਨ, ਇੱਕ ਵਾਰ ਸੋਚੋ। ਤੁਹਾਡਾ ਪਤੀ ਥੋੜਾ ਜਿਹਾ ਵੱਡਾ ਹੋਏਗਾ ਜਾਂ ਪੇਟ ਨਿਕਲਿਆ ਹੋਏਗਾ, ਕੇਵਲ ਏਦਾਂ ਦੀ ਗੱਲ ਨੂੰ ਲੈ ਕੇ ਆਪਣੇ ਪਤੀ ਨੂੰ ਤੁਸੀਂ ਮਨਮਰਜ਼ੀ ਨਾਲ ਬੋਲਦੇ ਹੋ, ਜੇ ਵਿਆਹ ਕੀਤਾ ਵੀ ਤਾਂ ਐਸੇ ਨਾਲ ਕੀਤਾ। ਪਤਾ ਨਹੀਂ ਤੁਸੀਂ ਕੀ ਕਹਿੰਦੇ ਹੋ। ਆਪਣੇ ਪਤੀ ਦੇ ਆਕਾਰ ਨੂੰ ਵੇਖ ਕੇ ਐਸੇ ਕਾਲੇ ਕਲੂਟੇ ਨਾਲ ਵਿਆਹ ਕਰ ਲਿਆ, ਮੋਟੇ ਨਾਲ ਵਿਆਹ ਕਰ ਲਿਆ, ਤੁਹਾਡਾ ਪਤੀ ਸਹੀ ਨਹੀਂ ਆ, ਪਤਨੀ ਸਹੀ ਨਹੀਂ ਆ ਸੋਚ ਕੇ, ਸੋਹਣਾਪਨ ਨਹੀਂ ਆ, ਆਕਾਰ ਨਹੀਂ ਆ, ਸਿਹਤ ਠੀਕ ਨਹੀਂ ਆ, ਤੁਸੀਂ ਨਿੰਦਾ ਕਰ ਰਹੇ ਹੋ ਨਾ। ਇਹ ਪਿਆਰ ਨਹੀਂ ਆ। ਕੀ ਲਿਖਿਆ ਜਾਣਦੇ ਹੋ? ਜਦੋਂ ਅਸੀਂ ਪਾਪੀ ਹੀ ਸਾਂ, ਯੀਸੂ ਨੇ ਸਾਨੂੰ ਪਿਆਰ ਕੀਤਾ। ਦੂਸਰਾ, ਜਦੋਂ ਅਸੀਂ ਗੁਨਹਗਾਰ ਸਾਂ, ਮਸੀਹ ਨੇ ਸਾਨੂੰ ਪਿਆਰ ਕਰਕੇ ਸਾਡੇ ਲਈ ਜਾਨ ਦਿੱਤੀ। ਅੱਜ ਇਹਨਾਂ ਵਚਨਾਂ ਨੂੰ ਸੁਣਨ ਤੋਂ ਬਾਅਦ ਜ਼ਰੂਰ ਆਪਣੇ ਜੀਵਨ ਦੇ ਵਿੱਚ ਮੈਂ ਆਪਣੇ ਪਤੀ ਨੂੰ ਪਿਆਰ ਕਰਾਂਗੀ, ਆਪਣੀ ਪਤਨੀ ਨੂੰ ਮੈਂ ਪਿਆਰ ਕਰਾਂਗਾ। ਕਹਿਣ ਵਾਲੇ ਹੈ ਤਾਂ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੋ। ਆਓ ਪ੍ਰਾਰਥਨਾ ਕਰੀਏ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਸਾਮਰਥੀ ਵਚਨਾਂ ਦੁਆਰਾ ਤੁਸੀਂ ਸਾਡੇ ਨਾਲ ਗੱਲ ਕੀਤੀ, ਤੁਹਾਡਾ ਧੰਨਵਾਦ। ਆਤਮਾ ਦਾ ਫਲ ਪਿਆਰ, ਉਸ ਪਿਆਰ ਨੂੰ ਪਿਤਾ ਜੋ ਸਾਨੂੰ ਪਿਆਰ ਕਰਦੇ, ਜੇ ਅਸੀਂ ਉਹਨਾਂ ਨੂੰ ਕਰੀਏ, ਕਿਹੜੀ ਵੱਡੀ ਗੱਲ ਆ।
ਮੇਰਾ ਪਤੀ ਚੰਗਾ ਹੋਏਗਾ, ਮੇਰੀ ਪਤਨੀ ਚੰਗੀ ਹੋਏਗੀ ਤਾਂ ਹੀ ਪਿਆਰ ਕਰਾਂਗੇ। ਚੰਗੇ ਨਹੀਂ ਆ, ਇਸ ਲਈ ਪਿਆਰ ਨਹੀਂ ਕਰ ਪਾ ਰਹੇ। ਇਹ ਵਚਨ ਦੇ ਵਿਰੁੱਧ ਹੈ। ਪਿਤਾ, ਜਦੋਂ ਅਸੀਂ ਪਾਪੀ ਸੀ, ਗੁਨਹਗਾਰ ਸੀ ਅਤੇ ਕਮਜ਼ੋਰ ਸੀ, ਤੁਸੀਂ ਸਾਨੂੰ ਪਿਆਰ ਕੀਤਾ। ਉਹੀ ਆਤਮਾ ਸਾਨੂੰ ਦਿੱਤਾ ਹੈ। ਉਹ ਆਤਮਾ ਸਾਡੇ ਵਿੱਚ ਆ। ਪਤਨੀ ਕਮਜ਼ੋਰ ਹੈ ਜਾਂ ਪਾਪ 'ਚ ਜੀ ਰਹੀ ਆ ਜਾਂ ਦੁਸ਼ਮਣ ਹੋ ਕੇ ਜੀ ਰਹੀ ਆ, ਲੇਕਿਨ ਪਿਆਰ ਕਰਨਾ ਹੈ। ਪਤੀ ਕਮਜ਼ੋਰ ਹੋ ਸਕਦਾ ਜਾਂ ਪਾਪੀ ਹੋ ਸਕਦਾ, ਦੁਸ਼ਮਣ ਲੱਗ ਸਕਦਾ ਹੈ, ਫਿਰ ਵੀ ਉਸ ਨੂੰ ਪਿਆਰ ਕਰੋ, ਕਿਉਂਕਿ ਪਿਆਰ ਤੁਹਾਡਾ ਅਦਭੁਤ ਸੁਭਾਅ ਹੈ। ਇਸ ਲਈ ਪਿਤਾ, ਜੇ ਤੁਹਾਡਾ ਪਿਆਰ ਸਾਡੇ ਵਿੱਚ ਹੋਵੇਗਾ ਤਾਂ ਅਸੀਂ ਦੂਜਿਆਂ ਨੂੰ ਵੀ ਪਿਆਰ ਕਰਾਂਗੇ। ਇਸ ਪਿਆਰ ਨੂੰ ਅੱਜ ਤੋਂ ਮੈਂ ਆਪਣੇ ਪਰਿਵਾਰ 'ਚ ਦਿਖਾਵਾਂਗਾ। ਇਸ ਤਰ੍ਹਾਂ ਕਹਿਣ ਵਾਲੇ ਹਰ ਪਤੀ ਪਤਨੀ ਨੂੰ, ਹਰ ਬੱਚੇ ਨੂੰ ਅਤੇ ਮਾਤਾ ਪਿਤਾ ਨੂੰ ਆਸ਼ੀਸ਼ ਦਿਓ, ਪਿਆਰ ਨਾਲ ਭਰੋ। ਅੱਜ ਤੋਂ ਲੈ ਕੇ ਹਰ ਪਰਿਵਾਰ ਪਿਆਰ ਕਰ ਸਕੇ ਪਿਤਾ, ਪਿਆਰ ਨੂੰ ਵੰਡ ਸਕਣ ਹਰ ਪਰਿਵਾਰ, ਐਸੀ ਕਿਰਪਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।